ਤੁਹਾਡਾ ਨਾਮ ਜੀ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ, ਮੈਂ ਇੱਥੇ ਲੋਕਲ ਹੀ ਰਹਿਣ ਵਾਲਾ ਜੀ ਬਿਲਕੁਲ ਜੀ। ਅਤੇ ਆਹ ਜਿੱਦਣ ਦੀ ਸਾਡੀ ਆਹ ਸੜਕ ਜੀ ਕੰਮ ਕਰਕੇ ਗਏ ਨੇ ਕਮੇਟੀ ਵਾਲੇ ਜੀ, ਚਲੋ ਉਹ ਤਾਂ ਕੰਮ ਜਿਹੜਾ ਕਰ ਗਏ ਨੇ ਆਪਣਾ ਕੰਮ, ਉਹਨਾਂ ਸਰਕਾਰੀ ਕੰਮ ਸੀ, ਉਹ ਤਾਂ ਬਹੁਤ ਉਹ ਵੀ ਜ਼ਰੂਰੀ ਸੀਗਾ, ਚਲੋ ਵਧੀਆ ਕਰ ਗਏ ਨੇ ਜੀ। ਉਸ ਤੋਂ ਬਾਅਦ ਜਿਹੜਾ ਇਹ ਕੰਮ ਉਰੇ ਛੱਡ ਗਏ ਨੇ ਜੀ, ਸੜਕ ਦੇ ਵਿੱਚ, ਮੇਨ ਸੜਕ ਦੇ ਵਿੱਚ ਖੱਡਾ ਪਾ ਕੇ ਉਹਨਾਂ ਨੇ ਪਾਈਪ ਜਿਹੜਾ ਵਿੱਚ ਪਾਇਆ, ਪਾਈਪ ਤਾਂ ਪਾ ਤਾ, ਉਸ ਤੋਂ ਬਾਅਦ ਜਿਹੜਾ ਖੱਡੇ ਦੇ ਉੱਪਰ ਬਣਿਆ ਖੱਡਾ ਉੱਥੇ ਬਣਿਆ ਹੋਇਆ, ਉੱਥੇ ਇੱਟਾਂ ਵੀ ਲਾਈਆਂ, ਰੋੜੀ ਵੀ ਲਾਈ ਹੈ, ਪਰ ਉਹ ਦਰਅਸਲ ਇੰਨੀ ਕੁ ਖਤਰਨਾਕ ਹੈ ਨਾ ਜੀ ਵੀ ਉਹ ਤਾਂ ਬਹੁਤ ਜ਼ਿਆਦਾ ਹੀ ਖਤਰਨਾਕ ਆ। ਉਹ ਕਿਸ ਤਰ੍ਹਾਂ, ਕਿਉਂ ਮੇਨ ਰੋਡ ਹੈ, ਸਪੀਡ ਨਾਲ ਗੱਡੀਆਂ ਆਉਂਦੀਆਂ, ਅੱਜ ਜਦੋਂ ਖੱਡੇ ਦੇ ਉੱਪ- ਉੱਪਰੋਂ ਗੱਡੀ ਨਿਕਲਦੀ ਹੈ ਤਾਂ ਪੂਰੇ ਚਾਂਸ ਹੈ ਵੀ ਉੱਥੇ ਐਕਸੀਡੈਂਟ, ਦੂਸਰੀ ਸਾਈਡ ਗੱਡੀ ਆਉਣ ਦੇ ਪੂਰੇ ਚਾਂਸ ਹੈ ਉੱਥੇ ਐਕਸੀਡੈਂਟ ਹੋਣ ਦੇ। ਦੂਜੀ ਗੱਲ, ਕੋਈ ਪੇਸ਼ੈਂਟ ਆ ਗਿਆ ਤਾਂ ਪੇਸ਼ੈਂਟ ਦਾ ਪਿੱਛੋਂ ਐਨ ਬਿਲਕੁਲ ਰਿਲੈਕਸ ਤਰੀਕੇ ਨਾਲ ਗੱਡੀ ਆਉਂਦੀ ਹੁੰਦੀ ਹੈ, ਜਦੋਂ ਖੱਡੇ ਦੇ ਉੱਪਰੋਂ ਨਿਕਲਦੀ ਹੈ ਤਾਂ ਪੇਸ਼ੈਂਟ ਨੂੰ, ਜਿਵੇਂ ਹਾਰਟ ਦੇ ਹੋ ਗਏ ਜਾਂ ਡਿਸਕ ਵਾਲੇ ਪੇਸ਼ੈਂਟ ਹੋ ਗਏ, ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੈ। ਸੋ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ, ਤੁਸੀਂ ਆਪਣਾ ਕੰਮ ਤਾਂ ਕਰ ਲਿਆ, ਬਹੁਤ ਵਧੀਆ ਕਰ ਲਿਆ, ਪਰ ਜਨਤਾ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਇਹ ਸਾਡੀ ਬੇਨਤੀ ਹੈ। ਇਹਨੂੰ ਜਲਦੀ ਤੋਂ ਜਲਦੀ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਸਾਫ਼ ਕਰਕੇ ਜਿਵੇਂ ਪਹਿਲਾਂ ਰੋਡ ਬਣਿਆ ਸੀ ਉਵੇਂ ਬਣਾ ਦਿੱਤਾ ਜਾਵੇ। ਬਹੁਤ ਮਿਹਰਬਾਨੀ ਸਰ। ਠੀਕ ਹੈ ਜੀ।
ਹਾਂਜੀ।
ਤੁਹਾਡਾ ਨਾਮ ਜੀ?
ਚੰਨ ਸਿੰਘ।
ਕਿੱਥੇ ਰਹਿੰਦੇ ਹੋ?
ਸਨੌਰ।
ਇਹ ਜਿਹੜੀ ਸੜਕ ਤੇ ਪਿਆ ਹੋਇਆ ਇੱਕ ਪਾੜ, ਇਹ ਲੋਕਾਂ ਨੂੰ ਅਹ, ਰਸਤੇ 'ਚ ਬਹੁਤ ਤਕਲੀਫ ਕਰਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਜੀ ਸੜਕ ਠੀਕ ਹੋਣੀ ਚਾਹੀਦੀ। ਪਹਿਲਾਂ ਜਦੋਂ ਇਹਨੇ ਸੀਵਰੇਜ ਪਾਇਆ, ਪਹਿਲਾਂ ਠੀਕ ਸੀ ਸੜਕ। ਹੁਣ ਜਦੋਂ ਅਸੀਂ ਆਉਂਦੇ ਜਾਂਦੇ ਹਾਂ, ਦਿੱਕਤ ਹੁੰਦੀ ਸਾਨੂੰ ਵੀ। ਅਸੀਂ ਕਦੀ ਗੇਅਰ ਪਾਓ, ਕਦੀ ਕੱਢੋ, ਡਿੱਗਣ ਦਾ ਖਤਰਾ ਸਾਨੂੰ, ਸਵਾਰੀਆਂ ਕਈ ਵਾਰ ਉੱਪਰ ਨੀਚੇ ਹੋ ਜਾਂਦੀਆਂ ਨੇ। ਜਿਸ ਕਰਕੇ ਸਾਨੂੰ ਇਹ ਕਹਿੰਦੇ ਹਾਂ ਵੀ ਸੜਕ ਬਣਾਉਣੀ ਚਾਹੀਦੀ ਹੈ ਅਤੇ ਵਧੀਆ ਕੰਮ ਚੱਲੇ, ਕਿਉਂਕਿ ਜੋ ਕੰਮ ਤੋੜਦੇ ਨੇ ਠੀਕ ਹੀ ਕਰਨਾ ਚਾਹੀਦਾ ਇਹਨਾਂ ਨੂੰ। ਇਹ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜੋ ਕੰਮ ਤੁਸੀਂ ਕਰਦੇ ਹੋ, ਤੋੜ ਕੇ ਬਣਾਉਂਦੇ ਹੋ, ਠੀਕ ਕਰਦੇ ਹੋ, ਉਹਨਾਂ ਨੂੰ ਕਰਨਾ ਚਾਹੀਦਾ ਠੀਕ।